ਉਹ ਕਰ ਰਹੀ ਹੈ ਵੀ ਜਿੱਤ ਨਿਸ਼ਚਿਤ ਹੈ, ਜਿੱਤ ਨਿਸ਼ਚਿਤ ਹੈ।
ਅੱਛੇ ਬਾਤ।
ਅੱਛਾ, ਮੈਂ ਤੁਹਾਨੂੰ ਹੋਰ ਇੰਟਰਸਟਿੰਗ ਗੱਲ ਦੱਸਾਂ, ਕਈ ਬੰਦਿਆਂ ਨੂੰ ਲੱਗੀ ਜਾਂਦਾ ਵੀ ਜੀ ਬੀਜੇਪੀ ਨੂੰ। ਬੈਠੋ ਜੀ, ਆਓ ਜੀ ਗੋਪੀ ਜੀ, ਬਹਿ ਜਾ ਯਾਰ, ਬਹਿ ਜਾ।
ਜਿਹਨਾਂ ਦੀ ਗੱਲ ਕਰਦਾ ਸੀ।
ਕੀ ਹਾਲ ਹੈ ਜੀ? ਹੋਰ ਜੀ ਕਿਦਾਂ ਵਾ? ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਭਾਜੀ ਕਿੱਦਾਂ ਜੀ?
ਅਸੀਂ ਪੂਰੇ 3 ਵਜੇ ਮੈਸੇਜ 1 ਵਜੇ ਦਾ ਦੇਖਿਆ ਸੀ ਮੈਸੇਜ 3 ਵਜੇ ਦਾ, ਕਹਿੰਦੇ ਨਹੀਂ ਦੇ ਲੋ। ਉਦੋਂ ਹੀ ਅਸੀਂ ਜਦੋਂ ਮੈਸੇਜ ਪਿਆ ਉਦੋਂ ਦੇ ਲਿਆ ਸੀ। 3 ਵਜੇ ਪੂਰੇ ਤੇ ਹੋਏ, ਹੁਣ ਵੀ ਅਸੀਂ ਨਾਲ ਹੀ ਟਾਈਮ ਦੇਖੀ ਜਾਂਦੇ।
ਜੈਨ ਸਾਹਿਬ।
ਭਲਾ ਜੀ।
ਤੁਸੀਂ ਮਹਾਰਾਜ ਪਿੱਛੇ ਹੋ ਤੇ ਤੁਹਾਡੀ ਤਾਂ ਫੋਟੋ ਬਹੁਤ ਆ ਜਾਂਦੀ ਆ, ਸਾਡੀ ਨਹੀਂ ਆਉਣੀ।
ਅੱਜ ਭੱਲਾ ਸਾਹਿਬ ਵੀ ਆਉਂਦੇ ਆ, ਭੱਲਾ ਸਾਹਿਬ ਵੀ ਆਉਂਦੇ।
ਹਾਂ।
ਸਰ, ਨਕੋਦਰ ਦੇ ਵਿੱਚ ਵਿਜ਼ਿਟ ਕੀਤਾ ਜਾ ਰਿਹਾ ਹੈਗਾ, ਲੋਕ ਸਭਾ ਚੋਣਾਂ ਚੱਲ ਰਹੀਆਂ ਹੈਗੀਆਂ, ਕੀ ਕਹਿਣਾ ਚਾਹੋਗੇ?
ਅੱਜ ਚੋਣਾਂ ਦੇ ਵਿੱਚ ਸਵੇਰ ਤੋਂ ਲੈ ਕੇ ਕੋਈ 60-65 ਬੂਥ ਹਜੇ ਤੱਕ ਵਿਜ਼ਿਟ ਕੀਤੇ ਹੈ। ਹਰ ਜਗ੍ਹਾ ਬੜਾ ਅੱਛਾ ਰੁਝਾਨ ਹੈ ਔਰ ਜਿਹੜੀ ਪਹਿਲੀ ਵਾਰੀ ਇਹ ਗੱਲ ਦੇਖਣ ਨੂੰ ਮਿਲੀ ਹੈ ਕਿ ਮੌਕੇ ਦੀ ਸਰਕਾਰ ਹੋਵੇ ਤੇ ਕਈ ਜਗ੍ਹਾ ਉਹਨਾਂ ਦੇ ਬੂਥ ਨਹੀਂ ਲੱਗੇ ਹੋਏ ਔਰ ਜੇ ਕਈ ਜਗ੍ਹਾ ਲੱਗੇ ਹੋਏ, ਉੱਥੇ ਕੋਈ ਵੀ ਨਹੀਂ ਬੈਠਾ ਹੋਇਆ, ਸਿਰਫ ਤੰਬੂ ਔਰ ਉਹ ਲੱਗਾ ਹੈ। ਮੈਨੂੰ ਕਾਂਗਰਸ ਪਾਰਟੀ ਦੇ ਜੁਝਾਰੂ ਵਰਕਰਾਂ ਤੇ ਬੜਾ ਮਾਣ ਹੈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਹਰ ਬੂਥ ਤੇ ਬੈਠੇ ਹੈ। ਔਰ ਇਸ ਵੇਲੇ ਜਿਹੜਾ ਹੈਗਾ ਗਰਮੀ ਦਾ ਮੌਸਮ ਹੈ ਔਰ ਸਰਕਾਰ ਦੇ ਪ੍ਰਤੀ ਜਿਹੜੀ ਨਾਰਾਜ਼ਗੀ, ਉਹਦੇ ਕਰਕੇ ਜਿਹੜੀ VOTING ਹੈ ਉਹ ਵੀ ਬੜੀ ਲੋ ਹੋ ਰਹੀ ਹੈ। ਸੋ ਮੈਂ ਜਿੰਨਾ ਕੁ ਹਜੇ ਤੱਕ ਗੱਲ ਕੀਤੀ ਹੈ ਵਰਕਰ ਸਾਹਿਬਾਨਾਂ ਨਾਲ, ਕਿਉਂਕਿ ਸਾਡੀ ਜਿਹੜੀ ਸਾਰੀ ਟੀਮ ਹੈ ਨਕੋਦਰ ਹਲਕੇ ਦੀ, ਕਾਂਗਰਸ ਦੇ ਜਿੰਨੇ ਵੀ ਵਰਕਰ ਨੇ, ਜਿੰਨੇ ਵੀ ਲੀਡਰ ਨੇ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਪਿਛਲੇ 2-2.5 ਸਾਲ ਤੋਂ। ਔਰ ਮੈਨੂੰ ਇਹ ਲੱਗ ਰਿਹਾ ਕਿ ਕਾਂਗਰਸ ਪਾਰਟੀ ਦੀ ਜਿਹੜੀ ਇਹ ਮਿਹਨਤ ਹੈ, ਉਹਦਾ ਸਦਕਾ ਅਸੀਂ 5000 ਵੋਟਾਂ ਨਾਲ ਆਪਣੇ ਵਿਰੋਧੀਆਂ ਤੋਂ ਅੱਗੇ ਹਾਂ। ਪਰ ਸਰਦਾਰ ਚਰਨਜੀਤ ਸਿੰਘ ਚੰਨੀ, ਉਹਦੇ ਤੇ ਉਹ ਕਹਿੰਦੇ ਹੁੰਦੇ ਆ ਸੋਨੇ 'ਤੇ ਸੁਹਾਗਾ ਹੋਇਆ ਹੋਇਆ, ਉਹਨਾਂ ਦੇ ਨਾਂ ਦੇ ਕਰਕੇ ਅਸੀਂ 15,000 ਵੋਟਾਂ ਦੇ ਨਾਲ ਨਕੋਦਰ ਹਲਕੇ ਤੋਂ ਤਕਰੀਬਨ ਤਕਰੀਬਨ, ਇਹ ਤੋਂ ਵੱਧ ਵੀ ਹੋ ਸਕਦੀ ਹੈ, ਲੀਡ ਅਸੀਂ ਪਾਰਟੀ ਨੂੰ ਲੈ ਕੇ ਦੇਵਾਂਗੇ।
ਡਾਕਟਰ ਸਾਹਿਬ, ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰਬੰਧ ਹੈਗੇ ਉਹ ਕਿਸ ਤਰ੍ਹਾਂ ਦੇ ਨੇ?
ਪ੍ਰਸ਼ਾਸਨ ਦੇ ਜਿਹੜੇ ਪ੍ਰਬੰਧ ਹੈ ਉਹ ਬਹੁਤ ਜ਼ਿਆਦਾ ਪੁਖਤਾ ਨਹੀਂ ਹੈਗੇ ਔਰ ਬੜੀ ਜਗ੍ਹਾ ਤੋਂ ਸਵੇਰੇ ਫੋਨ ਆਏ, ਇਹਨਾਂ ਦੇ ਜਿਹੜੇ ਆਫੀਸਰ ਆ ਉਹ ਟ੍ਰੇਨਡ ਨਹੀਂ ਹੈਗੇ। ਇੱਕ ਦੋ ਬੂਥਾਂ ਤੇ ਉਹ ਸਿਰਫ ਵੋਟਰ ਕਾਰਡ ਹੀ ਮੰਗ ਰਹੇ ਸੀ, ਹਾਲਾਂਕਿ ਸਰਕਾਰ ਦੀਆਂ ਹਦਾਇਤਾਂ ਹੈ ਕਿ 12 ਆਈਡੀਆਂ ਚੋਂ ਕੋਈ ਵੀ ਆਈਡੀ ਤੁਸੀਂ ਯੂਜ਼ ਕਰ ਸਕਦੇ ਹੋ। ਦੂਜਾ, ਇੱਕ ਦੋ ਬੂਥਾਂ ਦੇ ਉੱਤੇ ਸਾਨੂੰ ਸਵੇਰੇ ਇਹ ਵੀ ਦੇਖਣ ਨੂੰ ਮਿਲਿਆ ਕਿ ਮਸ਼ੀਨਾਂ ਇਹਨਾਂ ਨੇ ਸਾਨੂੰ ਬਿਨਾਂ ਦਿਖਾਏ ਔਨ ਕਰ ਲਈਆਂ। ਔਰ ਜਿਹੜਾ ਤੀਜਾ ਵੱਡੀ ਮੁਸ਼ਕਲ ਜਿਹੜੀ ਹੋਰ ਆ ਰਹੀ ਹੈ, ਉਹ ਆ ਰਹੀ ਹੈ ਕਿ ਉੱਥੇ ਗਰਮੀ ਬਹੁਤ ਹੈ। ਜੇ ਕਿਸੇ ਨੂੰ 2-4 ਮਿੰਟ ਬਾਹਰ ਖੜ੍ਹੇ ਹੋਣਾ ਪੈਂਦਾ, ਉੱਥੇ ਇਹਨਾਂ ਦਾ ਕੋਈ ਵੀ ਇੰਤਜ਼ਾਮ ਨਹੀਂ ਹੈਗਾ, ਕੋਈ ਕੂਲਰ ਜਾਂ ਕੋਈ ਠੰਡੇ ਪਾਣੀ ਦਾ ਕੋਈ ਅਰੇਂਜਮੈਂਟ ਇਹਨਾਂ ਨੂੰ ਕਰਨਾ ਚਾਹੀਦਾ ਸੀਗਾ, ਕਿਉਂਕਿ ਆਪ ਤਾਂ ਇਹ ਸਾਰੇ ਜਿਹੜੇ ਹੈਗੇ ਜਾਣੂ ਹੀ ਆ ਪੰਜਾਬ ਦੇ ਮੌਸਮ ਤੋਂ। ਸੋ ਇੱਦਾਂ ਦੀਆਂ ਦੋ ਚਾਰ ਗੱਲਾਂ ਹੈਗੀਆਂ, ਬਾਕੀ ਜਦੋਂ ਸਾਰੇ ਬੂਥ ਵਰਕਰਸ ਨਾਲ ਗੱਲ ਆਉਣਗੀਆਂ, ਜੋ ਹੋਰ ਕੋਈ ਕਮੀ ਪੇਸ਼ੀ ਨਜ਼ਰ ਆਊਗੀ, ਉਹ ਤੁਹਾਨੂੰ ਦੱਸਾਂਗੇ। ਦੂਜੀ ਜਿਹੜੀ ਅੱਛੀ ਗੱਲ ਹੈ ਉਹ ਇਹ ਹੈ ਕਿ ਸਾਰਿਆਂ ਨੂੰ ਬਾਰਕੋਡ ਵਾਲੀਆਂ ਸਲਿੱਪਸ ਘਰੇ ਗਈਆਂ ਹੋਈਆਂ, ਉਹ ਇੱਕ ਅੱਛੀ ਸੰਕੇਤ ਹੈ। ਬਟ ਹਜੇ ਵੀ ਹੋਰ ਬੜਾ ਕੁਝ ਕੀਤਾ ਜਾ ਸਕਦਾ ਸੀ, ਜਿੱਦਾਂ ਇਹਨਾਂ ਨੇ ਐਡਵਰਟਾਈਜ਼ ਕੀਤਾ ਸੀ ਕਿ ਨਵੇਂ ਵੋਟਰਾਂ ਨੂੰ ਅਸੀਂ ਆਹ ਕਰਾਂਗੇ, ਫਸਟ ਟਾਈਮ ਵੋਟਰਸ ਨੂੰ। ਮੈਨੂੰ ਪਿੰਡਾਂ ਵਾਲੇ ਕਿਸੇ ਵੀ ਦਿਹਾਤ ਦੇ ਇਦਾਂ ਦਾ ਕੁਝ ਨਜ਼ਰ ਨਹੀਂ ਆਇਆ ਕਿ ਕਿਸੇ ਲਈ ਕੋਈ ਜ਼ਿਆਦਾ ਉਹ ਹੋਇਆ ਹੋਵੇ। ਸ਼ਹਿਰ ਦੇ ਵਿੱਚ ਜੇ ਕਿਤੇ ਇੱਕ ਅੱਧੀ ਜਗ੍ਹਾ ਕਰਕੇ ਬਾਅਦ ਚ ਦੱਸ ਦੇਣ, ਮੈਂ ਕਹਿ ਨਹੀਂ ਸਕਦਾ, ਬਟ ਮੈਨੂੰ ਲੱਗਦਾ ਹੈ ਕਿ ਰਲਾ ਮਿਲਾ ਕੇ ਮਿਕਸ ਜਿਹਾ ਹੀ ਹੈ। ਮੈਂ ਵੀ ਨਹੀਂ ਕਹਿ ਸਕਦਾ ਬਹੁਤ ਮਾੜੇ ਪ੍ਰਬੰਧ ਹੈ, ਪਰ ਮੈਂ ਵੀ ਨਹੀਂ ਕਹਿ ਸਕਦਾ ਕਿ ਅਪ ਟੂ ਡੇਟ ਪ੍ਰਬੰਧ ਹੈ।